ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਦੇ ਕਰੀਬੀ ਇਲਾਕੇ ਦੇ ਵਿੱਚ ਲਗਾਤਾਰ ਤੇਂਦੂਏ ਦੀ ਦਹਿਸ਼ਤ ਬਰਕਰਾਰ ਹੈ ਤੇ ਤੇਂਦੂਏ ਵੱਲੋਂ ਲਗਾਤਾਰ ਪਾਲਤੂ ਜਾਨਵਰਾਂ ਨੂੰ ਆਪਣਾ ਸ਼ਿਕਾਰ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ਪਿੰਡ ਹੰਬੇਆਲ ਤੋਂ, ਜਿੱਥੇ ਕਿ ਬੀਤੀ ਰਾਤ ਤੇਂਦੂਏ ਵੱਲੋਂ ਇੱਕ ਘਰ ਦੇ ਵਿੱਚ ਬੰਨੀ ਹੋਈ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਰਾਹਤ ਦੀ ਗੱਲ ਇਹ ਰਹੀ ਕਿ ਬੱਕਰੀਆਂ ਦਾ ਮਾਲਕ ਵੀ ਬਿਲਕੁਲ ਬੱਕਰੀਆਂ ਦੇ ਲਾਗੇ ਸੁੱਤਾ ਪਿਆ ਸੀ ਤੇ ਸਮਾਂ ਰਹਿੰਦੇ ਹੋਏ ਉਸ ਵੱਲੋਂ ਆਪਣੀ ਬੱਕਰੀ ਨੂੰ ਛੁਡਾ ਲਿਆ ਗਿਆ। ਪਰ ਬੱਕਰੀ ਮਾਲਕ ਦੀ ਮੰਨੀਏ ਤਾਂ ਡਾਕਟਰ ਨੇ ਉਸ ਨੂੰ ਕਿਹਾ ਹੈ ਕਿ ਬੱਕਰੀ ਦੇ ਜ਼ਹਿਰ ਫੈਲ ਗਿਆ ਹੈ ਤੇ ਫਿਲਹਾਲ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਪੀੜਤ ਰਾਮ ਲਾਲ ਨੇ Punjab TV prime ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਕੈਂਸਰ ਦਾ ਮਰੀਜ਼ ਹੈ ਅਤੇ ਹੁਣ ਬੱਕਰੀਆਂ ਪਾਲ ਕੇ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਉਸਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਸ ਦੀਆਂ ਦੋ ਬੱਕਰੀਆਂ ਨੂੰ ਤੇਂਦੂਏ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ ਤੇ ਹੁਣ ਲਗਾਤਾਰ ਉਸ ਦੀ ਤੀਸਰੀ ਬੱਕਰੀ ਨੂੰ ਤੇਂਦੂਏ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਉਸਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਤੇਂਦੂਏ ਨੂੰ ਪਕੜਨ ਦੇ ਲਈ ਉਸਦੇ ਘਰ ਦੇ ਲਾਗੇ ਪਿੰਜਰਾ ਲਗਾਵੇ, ਪਰ ਅੱਜ ਤੱਕ ਵਿਭਾਗ ਵੱਲੋਂ ਉਸਦੇ ਘਰ ਦੇ ਲਾਗੇ ਪਿੰਜਰਾ ਨਹੀਂ ਲਗਾਇਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ 7ਵੇਂ ਅਤੇ 8ਵੇਂ ਮਹੀਨੇ ਦੇ ਵਿੱਚ ਵੀ ਉਸਦੀਆਂ ਦੋ ਬੱਕਰੀਆਂ ਨੂੰ ਤੇਂਦੂਏ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ। ਭਾਵੇਂ ਇੱਕ ਬੱਕਰੀ ਦਾ ਉਸ ਨੂੰ ਮੁਆਵਜ਼ਾ ਮਿਲ ਚੁੱਕਿਆ ਹੈ, ਪਰ ਦੂਸਰੀ ਬੱਕਰੀ ਦਾ ਮੁਆਵਜ਼ਾ ਉਸ ਨੂੰ ਅਜੇ ਮਿਲਿਆ ਹੀ ਨਹੀਂ, ਪਰ ਤੀਸਰੀ ਬੱਕਰੀ ਨੂੰ ਤੇਂਦੂਏ ਨੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਲਈ। ਪਰ ਕਿਤੇ ਨਾ ਕਿਤੇ ਸੰਬੰਧਿਤ ਵਿਭਾਗ ਵੱਲੋਂ ਪਿੰਜਰਾ ਲਗਾ ਕੇ ਤੇਂਦੂਏ ਨੂੰ ਪਕੜਨ ਦੀ ਕੋਸ਼ਿਸ਼ ਨਾ ਕਰਨਾ ਵੀ ਵਿਭਾਗ ਉੱਤੇ ਪ੍ਰਸ਼ਨ ਚਿੰਨ੍ਹ ਜ਼ਰੂਰ ਖੜੇ ਕਰ ਦਿੰਦਾ ਹੈ, ਕਿਉਂਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਆ ਕੇ ਤੇਂਦੂਆ ਲਗਾਤਾਰ ਆਪਣਾ ਪਾਲਤੂ ਜਾਨਵਰਾਂ ਨੂੰ ਸ਼ਿਕਾਰ ਬਣਾ ਰਿਹਾ ਹੈ ਤੇ ਜੀਵ ਵਿਭਾਗ ਦੀ ਟੀਮ ਉਸ ਨੂੰ ਪਕੜਨ ਦੇ ਲਈ ਉਚਿਤ ਕਦਮ ਨਹੀਂ ਉਠਾ ਰਹੀ। Nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਕਿੱਦਾਂ ਕਿੱਦਾਂ ਵਾਰਦਾਤ ਹੋਈ ਹੈ?
ਪਹਿਲਾਂ ਮੇਰੀਆਂ ਦੋ ਬੱਕਰੀਆਂ ਨੁਕਸਾਨ ਕੀਤਾ ਤਾ ਜੀ। ਉਹ ਕਾਗਜ਼ ਦਿੱਤੇ ਵੇ, ਉਹ ਮਹਿਕਮੇ ਵਾਲੇ ਆ ਸਾਡਾ ਕੰਮ ਕਰ ਰਹੇ ਆ। ਪਿਛਲੇ ਸਾਲ ਡੇਢ ਕੁ ਸਾਲ ਹੋ ਗਿਆ, ਪਹਿਲਾਂ ਮੇਰੀ ਬੱਕਰੀ ਫੜੀ ਸੀ, ਉਹਦਾ ਮੈਨੂੰ ਜੋ ਵੀ ਬਣਦਾ ਤਾਂ ਮੈਨੂੰ ਮਹਿਕਮੇ ਵਾਲਿਆਂ ਨੇ ਦੇ ਦਿੱਤਾ, ਮੈਂ ਕਿਹਾ ਉਹ ਦੇ ਦਿੱਤਾ ਮੈਨੂੰ।
ਮੁਆਵਜ਼ਾ ਮਿਲ ਗਿਆ।
ਤਾਂ ਹੁਣ ਮੇਰੇ ਕਾਗਜ਼ ਗਏ ਵੀ ਆ ਜੀ ਦੋਨਾਂ ਬੱਕਰੀਆਂ ਦੇ। ਇਹ ਹੁਣ ਫਿਰ ਕੱਲ੍ਹ ਰਾਤ ਫਿਰ ਇਹ ਘਰੇ ਪੈ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ? ਕਿੱਦਾਂ ਕਿੱਦਾਂ ਹੋਇਆ ਉਹਦਾ ਦੱਸੋ।
ਸੁੱਤੇ ਪਏ ਤੇ ਜੀ ਅਸੀਂ ਤਾਂ ਫਿਰ ਰਾਤ ਨੂੰ 3:20 ਤੇ ਆ ਕੇ ਜਿਹਨੂੰ ਬੱਕਰੀ ਢਾਈ ਉਹਨ, ਤੇ ਜਦੋਂ ਅਸੀਂ ਉੱਠੇ, ਉੱਠ ਕੇ ਜਿੱਦਾਂ ਅਸੀਂ ਦੜਾਈ ਹੈਸ਼ ਹੈਸ਼ ਕੀਤੀ, ਉਹ ਨਿਕਲ ਗਿਆ ਛੱਡ ਕੇ।
ਤੁਸੀਂ ਕਿੱਥੇ ਸੀਗੇ ਸੁੱਤੇ ਹੋਏ?
ਅਸੀਂ ਵੀ ਬੱਕਰੀਆਂ ਬਿਲਕੁਲ ਨਾਲ ਸੁੱਤੇ ਸੀ।
ਅੱਛਾ, ਤੁਹਾਡੇ ਹੁੰਦੇ ਨਾਲ ਫੇਰ ਵੀ ਆ ਕੇ ਅਟੈਕ ਕਰਤਾ?
ਹਾਂਜੀ ਹਾਂਜੀ।
ਵਿਭਾਗ ਨੇ ਉਹਨੂੰ ਫੜਨ ਵਾਸਤੇ ਇੱਥੇ ਪਿੰਜਰਾ ਲਗਾਇਆ ਕਿ ਨਹੀਂ ਲਗਾਇਆ?
ਨਹੀਂ, ਪਿੰਜਰਾ ਤਾਂ ਨਹੀਂ ਲਗਾਇਆ ਹੈਗਾ ਹਾਲੇ ਤਾਈਂ। ਕੋਈ ਪਿੰਜਰਾ ਕੱਲ੍ਹ ਅੱਜ ਆਏ ਵੇ ਤੇ ਜੀ, ਤਾਂ ਉਹ ਕਹਿੰਦੇ ਵੀ ਕੱਲ੍ਹ ਉਹ ਪਿੰਜਰਾ ਲੱਗ ਜਾਣਾ।
ਪਰ ਅੱਜ ਤੱਕ ਨਹੀਂ ਲਗਾਇਆ ਗਿਆ?
ਹਾਂਜੀ।
ਅੱਜ ਤੱਕ ਕਦੇ ਨਹੀਂ ਲਗਾਇਆ ਪਿੰਜਰਾ?
ਨਹੀਂ, ਪਹਿਲਾਂ ਲਗਾਇਆ ਤਾ ਜੀ, ਇੱਕ ਵਾਰੀ ਪਹਿਲਾਂ ਲਗਾਇਆ ਤਾ ਜੀ। ਪਹਿਲਾਂ ਇੱਥੇ ਉਹ ਆਇਆ ਤਾ ਨਾ ਜੀ, ਜਦ ਲਗਾਇਆ ਤਾ ਇੱਥੇ ਪਿੰਜਰਾ।
ਕਦੋਂ?
ਹੋ ਗਏ 2-3 ਸਾਲ ਹੋ ਗਏ।
ਹੁਣ ਥੋੜੇ ਦਿਨ ਪਹਿਲਾਂ ਵੀ ਵਾਰਦਾਤ ਹੋਈ ਨਾ ਇੱਕ ਤੁਹਾਡੇ?
ਹਾਂਜੀ।
ਕਿੰਨੇ ਕੁ ਦਿਨ ਪਹਿਲਾਂ ਹੋਈ ਹੈ?
ਇੱਕ ਤਾਂ ਇਹ 4 ਤਰੀਕ ਨੂੰ ਹੋਈ ਸੀ, ਇੱਕ 23 ਤਰੀਕ ਨੂੰ ਹੋਈ ਸੀ। ਪਹਿਲਾਂ 23 ਤਰੀਕ ਨੂੰ ਹੋਈ, ਫਿਰ ਉਸ ਤੋਂ ਬਾਅਦ 4 ਤਰੀਕ ਨੂੰ ਹੋਈ।
23 ਅਗਸਤ ਨੂੰ ਹੋਈ, ਫਿਰ 4 ਸਤੰਬਰ ਨੂੰ ਹੋਈ।
ਹਾਂ, ਸੱਤਵੇਂ ਮਹੀਨੇ 'ਚ ਹੋਈ ਇੱਕ, ਇੱਕ ਅੱਠਵੇਂ 'ਚ ਹੋਈ ਆ ਇੱਕ।
ਸੱਤਵੇਂ ਮਹੀਨੇ। ਹੁਣ ਨੌਵੇਂ ਚ ਫਿਰ ਹੋਊਗੀ।
ਹਾਂਜੀ।
ਹੁਣ ਬੱਕਰੀ ਦੇ ਹਾਲਾਤ ਕਿੱਦਾਂ ਹੈ ਜਿਹੜੀ ਬੱਕਰੀ ਫੜੀ ਹੈ?
ਬੱਕਰੀ ਤੁਹਾਡਾ ਸਾਹਮਣੇ ਹੀ ਆ ਹਾਲਾਤ, ਹੁਣ ਦੇਖ ਲਓ ਜੀ।
ਆ ਗਿਆ ਜੀ ਹੁਣ, ਕਿਉਂਕਿ ਤੁਹਾਡੇ ਘਰਾਂ 'ਚ ਹੀ ਜਦੋਂ ਆ ਗਿਆ ਤੇਂਦੂਆ।
ਡਰ ਤਾਂ ਹੈਗਾ, ਡਰ ਹੁਣ ਬੱਚਿਆਂ ਦਾ ਵੀ ਡਰ ਵਾ, ਡੰਗਰਾਂ ਪਸ਼ੂਆਂ ਦਾ ਤਾਂ ਹੈ ਹੀ ਹੈ ਜਿਹੜਾ ਹੈਗਾ, ਬੱਚਿਆਂ ਦਾ ਵੀ ਡਰ ਹੈਗਾ।
ਬੰਦੇ ਤੇ ਵੀ ਅਟੈਕ ਕਰ ਸਕਦਾ ਇਹ?
ਉਹ ਤਾਂ ਹੈ ਹੀ ਹੈ ਜੀ, ਹੁਣ ਜਾਨਵਰ ਹੈ, ਇਹਨੂੰ ਤਾਂ ਬੰਦੇ ਦਾ ਵੀ ਕਰ ਹੀ ਦੇਣਾ ਜਿਸ ਵੇਲੇ ਆਪਣੀ ਮਾਰ ਪਰ ਆਉਣਾ। ਮੰਗ ਤਾਂ ਹੁਣ ਕਿਹਾ ਜੀ ਮਹਿਕਮੇ ਨੂੰ ਦੱਸਿਆ ਸੀ, ਮਹਿਕਮਾ ਆਪਣਾ ਕੰਮ ਕਰ ਰਿਹਾ। ਹੁਣ ਪਹਿਲਾਂ ਵੀ ਮੈਨੂੰ ਦਵਾਏ ਉਹਨਾਂ ਨੇ ਜੋ ਵੀ ਬਣਦਾ ਤਾਂ, ਹੁਣ ਵੀ ਕਾਗਜ਼ ਗਏ ਵੇ ਆ, ਹੁਣ ਵੀ ਜੋ ਬਣਦਾ ਹੋਣਾ ਦਵਾ।
ਪਰ ਮੇਨ ਇਹ ਹੈ ਨਾ, ਤੁਹਾਨੂੰ ਸੇਫਟੀ ਤਾਂ ਕੋਈ ਨਹੀਂ ਹੈ ਨਾ, ਫਿਰ ਸੁਰੱਖਿਆ ਕਿਆ ਹੈ ਤੁਹਾਡੀ?
ਸੇਫਟੀ ਇਹੀ ਹੈ, ਉਹ ਕਹਿੰਦੇ ਕੱਲ੍ਹ ਨੂੰ ਵੀ ਜੰਗਲਾ ਲਾ ਦੇਣਾ, ਵੀ ਰਾਤ ਨੂੰ ਆ ਕੇ ਸਾਡਾ ਬੰਦਾ ਜੰਗਲੇ 'ਚ ਜੋ ਵੀ ਇੱਕ ਜਾਨਵਰ ਪਾਣਾ ਉਹ ਪਾ ਦਿਆ ਕਰਨਾ ਜੰਗਲਾ। ਉਹ ਕਹਿੰਦੇ ਜਿੱਥੇ ਤੁਸੀਂ ਕਹਿਣ ਉੱਥੇ ਅਸੀਂ ਲਾ ਦੇਣਾ। ਅੱਜ ਆਏ ਵੇ ਤੇ ਮੇਰੇ ਕੋਲ, ਕਹਿੰਦੇ ਜਿੱਥੇ ਤੁਸੀਂ ਕਹਿਣ ਉੱਥੇ ਲਾ ਦੇਣਾ ਜੰਗਲਾ। ਅਸੀਂ ਕਹਿੰਦੇ ਇਹੀ ਕੁਝ ਕਰ ਸਕਦੇ ਹੋਰ ਤਾਂ ਵੀ ਅਸੀਂ ਵੀ ਹੁਣ ਹੋ ਗਏ।
ਠੀਕ ਹੈ।
ਹਾਂ, ਜੰਗਲਾ ਤੁਸੀਂ ਜਿੱਥੇ ਕਹਿਣ ਕਹਿੰਦੇ ਉੱਥੇ ਲਾ ਦਿਓ।